ਸਿੱਖ ਇਤਿਹਾਸ ਦੀਆਂ ਮਹਾਨ ਸਾਖੀਆਂ ਸਰਵਣ ਕਰਨ ਲਈ ਆਪ ਜੀ Khalshistory ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਕਮੈਂਟ ਵਿੱਚ ਆਪਣੇ ਸੁਝਾਅ ਵੀ ਦੇਣ ਦੀ ਕਿਰਪਾਲਤਾ ਕਰਨੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਸੈਨਾਪਤੀ ਕਵੀ, ਇਹ ਗੁਰੂ ਗੋਬਿੰਦ ਸਿੰਘ ਜੀ ਦਾ ਦਰਬਾਰੀ ਕਵੀ ਸੀ। ਇਸ ਦਾ ਮੂਲ ਨਾਂ ਚੰਦਰਸੈਨ ਸੀ। ਇਹ ਜਾਤ ਦਾ ਮਾਨ ਜੱਟ ਅਤੇ ਪੱਛਮੀ ਪੰਜਾਬ ਦੇ ਜ਼ਿਲ੍ਹਾ ਗੁਜਰਾਂਵਾਲਾ ਦੇ ਵਜ਼ੀਰਾਬਾਦ ਨਗਰ ਦਾ ਨਿਵਾਸੀ ਸੀ। ਇਸ ਨੇ ਆਪਣੀ ਪਰੰਪਰਾ ਦਾ ਪਰਿਚੈ ਸੁਖਚੈਨ ਰਾਮ ਵਿਨੋਦ ਗ੍ਰੰਥ ਵਿੱਚ ਇਸ ਪ੍ਰਕਾਰ ਦਿੱਤਾ। ਸਭ ਜਟਾ ਤੇ ਕਹਿਤ ਹੈ ਜਾਟ ਬਸ ਅਵਤਾਰ, ਮਾਨ ਗੋਤਰ ਤਾਂ ਤੇ ਪ੍ਰਗਟ ਜਾਣਤ ਸਭ ਸੰਸਾਰ। ਇਸ ਤੋਂ ਅੱਗੇ ਕਵੀ ਨੇ ਦੱਸਿਆ ਹੈ ਕਿ ਜੱਟਾਂ ਦੇ ਮਾਨ ਗੋਤ ਵਿੱਚ ਬਾਲ ਚੰਦ ਨਾਂ ਇੱਕ ਲੇਖਕ ਹੋਇਆ ਹੈ, ਜੋ ਲਾਹੌਰ ਸ਼ਹਿਰ ਦਾ ਨਿਵਾਸੀ ਸੀ ਅਤੇ ਉਸ ਦੀ ਅਧਿਕ ਰੁਚੀ ਲਿਖਣ ਪੜ੍ਹਨ ਵਿੱਚ ਸੀ। ਉਸ ਦੇ ਘਰ ਚੰਦਰਸੈਨ ਪੈਦਾ ਹੋਇਆ। ਕਾਲਾਂਤਰ ਵਿੱਚ ਚੰਦਰਸੈਨ ਆਪਣੇ ਮਿੱਤਰ ਪੰਡਿਤ ਜਗਤ ਰਾਏ ਵੈਦ ਦੀ ਖਿੱਚ ਕਾਰਨ ਵਜ਼ੀਰਾਬਾਦ ਜਾ ਕੇ ਵਸ ਗਿਆ। ਇਸ ਦਾ ਵਿੱਦਿਆ ਗੁਰੂ ਦੇਵੀ ਦਾਸ ਨਾਂ ਦਾ ਇੱਕ ਵਿਦਵਾਨ ਸੀ, ਜਿਸ ਨੇ ਆਪਣੇ ਸ਼ਿਸ਼ ਨੂੰ ਵੀ ਆਪਣੇ ਵਰਗਾ ਨਿਪੁੰਨ ਬਣਾ ਦਿੱਤਾ। ਸਮਾਂ ਆਉਣ ਤੇ ਉਹ ਗੁਰੂ ਦਰਬਾਰ ਵਿੱਚ ਅਨੰਦਪੁਰ ਪਹੁੰਚਿਆ ਅਤੇ ਗੁਰੂ ਜੀ ਦਾ ਦਰਬਾਰੀ ਕਵੀ ਬਣਨ ਦਾ ਮਾਣ ਪ੍ਰਾਪਤ ਕੀਤਾ। ਉੱਥੇ ਇਸ ਨੇ ਅੰਮ੍ਰਿਤਪਾਨ ਵੀ ਕੀਤਾ। ਅੰਮ੍ਰਿਤ ਪੀ ਤ੍ਰਿਪਤਇਓ ਤਰਾ, ਕਰ ਸੰਤਨ ਸੋ ਪ੍ਰੀਤ, ਦੁਰਲੱਭ ਮਾਨਸ ਜਨਮ ਹੈ, ਲਈਐ ਛਿਨਕ ਮੈਂ ਜੀਤ। ਬਾਬਾ ਸੁਮੇਰ ਸਿੰਘ ਨੇ ਗੁਰਪਦ ਪ੍ਰੇਮ ਪ੍ਰਕਾਸ਼ ਵਿੱਚ ਦੱਸਿਆ ਹੈ ਕਿ ਉਸ ਨੇ ਗੁਰੂ ਸਾਹਿਬ ਤੋਂ ਅੰਮ੍ਰਿਤਪਾਨ ਕਰਕੇ ਆਪਣਾ ਨਾਂ ਸੈਣਾ ਸਿੰਘ ਰਖਵਾਇਆ। ਇਹ ਵੀ ਪਤਾ ਲੱਗਦਾ ਹੈ ਕਿ ਕਿਸੇ ਸਮੇਂ ਉਹ ਰੂਸ ਕੇ ਵਜ਼ੀਰਾਬਾਦ ਵਾਪਸ ਚਲਾ ਗਿਆ ਅਤੇ ਕਵੀ ਕਰਮ ਛੱਡ ਕੇ ਫਿਰ ਖੇਤੀ ਦਾ ਕੰਮ ਸ਼ੁਰੂ ਕਰ ਦਿੱਤਾ, ਪਰ ਸੁਬੁੱਧੀ ਪਰਤਣ ਤੇ ਉਸਨੇ ਆਪਣੀ ਅਵਸਥਾ ਨੂੰ ਇੱਕ ਦੋਹਰੇ ਵਿੱਚ ਇਸ ਤਰ੍ਹਾਂ ਪ੍ਰਗਟ ਕੀਤਾ। ਜਬ ਤੋਂ ਪ੍ਰਭੂ ਤੇ ਬਿਛਰੈ, ਠਰਿਓ ਕ੍ਰਿਖੀ ਕੇ ਥਾਟ, ਬ੍ਰਿਖਾ ਤਨ ਕੀ ਸੰਗਤ ਕਰੀ, ਭਏ ਜਾਣ ਕੇ ਜਾਟ। ਇਸ ਤੋਂ ਬਾਅਦ ਕਵੀ ਨੇ ਆਪਣਾ ਸਮਾਂ ਕਿਵੇਂ ਬਿਤਾਇਆ, ਇਸ ਦਾ ਕੋਈ ਬਿਰਤਾਂਤ ਹੁਣ ਉਪਲਬਧ ਨਹੀਂ ਹੈ। ਇਤਨਾ ਸਪਸ਼ਟ ਹੈ ਕਿ ਉਹ ਗੁਰੂ ਦਰਬਾਰ ਵਿੱਚ ਕਾਫੀ ਲੰਬਾ ਸਮਾਂ ਰਿਹਾ ਅਤੇ ਅੰਮ੍ਰਿਤ ਸੰਚਾਰ ਦੀ ਘਟਨਾ ਵੇਲੇ ਵੀ ਉੱਥੇ ਹੀ ਸੀ। ਇਸ ਤਰ੍ਹਾਂ ਅਨੁਮਾਨ ਹੈ ਕਿ ਉਹ ਸਤਾਰਾਂ ਸੌ ਈਸਵੀ ਤੱਕ ਜ਼ਰੂਰ ਅਨੰਦਪੁਰ ਸਾਹਿਬ ਰਿਹਾ ਹੋਵੇਗਾ। ਇਸ ਤੋਂ ਭਿੰਨ ਕਵੀ ਬਾਰੇ ਕੋਈ ਜਾਣਕਾਰੀ ਨਹੀਂ ਮਿਲਦੀ। ਕਵੀ ਸੈਨਾਪਤੀ ਨੇ ਕੋ ਤਿੰਨ ਪੁਸਤਕਾਂ ਦੀ ਰਚਨਾ ਕੀਤੀ।
ਚਾਣਕੇ ਨੀਤ ਸ਼ਾਸਤਰ, ਸੁਖ ਚੈਨ ਨਾਮ ਵਿਨੋਦ ਅਤੇ ਸ੍ਰੀ ਗੁਰੂ ਸੋਭਾ। ਇਹਨਾਂ ਵਿੱਚੋਂ ਪਹਿਲੀਆਂ ਦੋਵੇਂ ਅਨੁਵਾਦ ਹਨ ਅਤੇ ਤੀਜੀ ਗੁਰੂ ਗੋਬਿੰਦ ਸਿੰਘ ਸੰਬੰਧੀ ਚਰਿੱਤਰ ਕਾਵਿ ਹੈ, ਸ੍ਰੀ ਸੋਭਾ ਸਿੰਘ।